ਨਮਸਕਾਰ ਦੋਸਤੋ। ਦੋਸਤੋ, ਅੱਜ ਫਿਰ ਇੱਕ ਤੁਹਾਡੇ ਸਾਹਮਣੇ ਰੂਬਰੂ ਇੱਕ ਹੋਰ ਜਾਣਕਾਰੀ ਲੈ ਕੇ ਆਏ ਹਾਂ, ਪਰ ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ ਦੋਸਤੋ, ਵੇਖਣਾ ਆਖਰ ਤੱਕ। ਔਰ ਅਗਰ ਤੁਸੀਂ ਚਾਹੁੰਦੇ ਹੋ ਕਿ ਵਧੀਆ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ। ਅੱਜ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ 8 ਸਕਿੰਟ ਦੀ ਵੀਡੀਓ ਜਿਹੜੀ ਹੈਗੀ ਹੈ ਦੋਸਤੋ, ਉਹ ਦੇਖੋ ਤੁਹਾਡੀ ਸਕਰੀਨ ਦੇ ਉੱਤੇ। ਲਓ ਜੀ, ਇਹ ਹੈਗੀ ਜੈਸਿਕਾ। ਅਕਸਰ ਤੁਸੀਂ ਦੇਖਿਆ ਹੋਣਾ ਕਿ ਇਹ ਬਹੁਤ ਸਾਰੇ ਡਾਲਫਿਨ ਨਾਲ ਜਿਹੜਾ ਹੈਗਾ, ਵੇਲ ਮਛਲੀ ਨਾਲ ਇੱਕ ਬਹੁਤ ਜ਼ਿਆਦਾ ਕਰਤੱਵ ਕਰਦੀ ਹੈ ਪਾਣੀ ਦੇ ਵਿੱਚ, ਔਰ ਪਿਛਲੇ 7 ਸਾਲਾਂ ਤੋਂ ਇਹ ਇਸ ਤਰ੍ਹਾਂ ਦੀਆਂ ਡਾਲਫਿਨਾਂ ਨੂੰ ਟ੍ਰੇਨ ਕਰ ਰਹੀ ਹੈ ਤੇ ਬੜੇ ਕਰਤੱਵ ਦਿਖਾ ਰਹੀ ਹੈ। ਬੜੀਆਂ ਵੀਡੀਓਜ਼ ਇਹਦੀਆਂ ਆਉਂਦੀਆਂ ਨੇ, ਦੇਖੀਆਂ ਹੋਣੀਆਂ। ਅੱਜ ਕੱਲ੍ਹ ਇਹਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕੱਲ੍ਹ ਪਰਸੋਂ ਦੀ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਦਿਖਾਇਆ ਜਾ ਰਿਹਾ ਹੈ ਕਿ ਜੈਸਿਕਾ ਨੂੰ ਉਸ ਦੀ ਵੀਲ 'ਚ ਜਿਹੜੇ ਡਾਲਫਿਨ ਮਛਲੀ ਹੈਗੀ ਹੈ, ਉਸਨੇ ਹੀ ਉਸ ਨੂੰ ਗੁੱਸੇ ਦੇ ਵਿੱਚ ਆ ਕੇ ਨਿਗਲ ਲਿਆ, ਉਸ ਨੂੰ ਖਾ ਗਈ ਜਾਂ ਉਸ ਨੂੰ ਮਾਰ ਦਿੱਤਾ ਗਿਆ, ਉਸ ਦੀ ਮੌਤ ਹੋ ਗਈ। ਇਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਔਰ ਬੜੀ ਘੁੰਮ ਰਹੀ ਹੈ ਔਰ ਲੱਖਾਂ ਦੇ ਵਿੱਚ ਜਿਹੜੇ ਇਹਦੇ ਉੱਤੇ ਲੋਕ ਇਹਨੂੰ ਲਾਈਕ ਸ਼ੇਅਰ ਕਰ ਰਹੇ ਨੇ। ਅਸਲ ਸੱਚਾਈ ਕੀ ਹੈ ਦੋਸਤੋ, ਇਹ ਸੱਚਾਈ ਮੈਂ ਤੁਹਾਨੂੰ ਦੱਸਣ ਜਾ ਰਿਹਾ। ਉਸ ਤੋਂ ਪਹਿਲਾਂ ਇੱਕ ਗੱਲ ਕਿ ਜਿਹੜੇ ਸਾਡੇ ਲੋਕ ਨੇ, ਸਾਡੇ ਲੋਕਾਂ ਦੇ ਵਿੱਚ ਇੱਕ ਇਸ ਤਰ੍ਹਾਂ ਦੀ, ਜਿਸ ਨੂੰ ਆਪਾਂ ਭੇਡ ਚਾਲ ਵੀ ਕਹਿ ਸਕਦੇ ਹਾਂ, ਕਿ ਕੋਈ ਵੀ ਚੀਜ਼ ਵੇਖੀ ਤਾਂ ਉਸ ਨੂੰ ਬਿਨਾਂ ਸੋਚੇ ਸਮਝੇ, ਬਿਨਾਂ ਉਸ ਨੂੰ ਵਿਚਾਰੇ, ਉਸ ਚੀਜ਼ ਦੇ ਮਗਰ ਜਿਹੜਾ ਭੀੜ ਬਣਾ ਕੇ ਤੁਰ ਪੈਣਾ ਹੈਗਾ। ਉਹਨੂੰ ਦੇ ਤੇਰੇ ਦੀ ਲਗਾਤਾਰ ਲਗਾਤਾਰ ਜਿਹੜਾ ਹੈਗਾ ਲਾਈਕ, ਸ਼ੇਅਰ, ਕਮੈਂਟ ਤੇ ਬੜਾ ਕੁਝ ਲੋਕ ਸਾਡੇ ਕਰੀ ਜਾਂਦੇ ਆ। ਕੋਈ ਬੰਦਾ ਸਰਚ ਨਹੀਂ ਮਾਰਦਾ ਜਾ ਕੇ ਕਿਸੇ ਸਾਈਟ ਦੇ ਉੱਤੇ, ਕਿਸੇ ਗੂਗਲ ਦੇ ਉੱਤੇ, ਕਿਤੇ ਹੋਰ ਜਾ ਕੇ ਵੀ ਇਹ 'ਚ ਕਿੰਨੀ ਕੁ ਸੱਚਾਈ ਹੈ। ਅੱਜ ਜੇ ਗੱਲ ਕਰੀਏ AI app, ਜਿਹਦੀਆਂ ਪੰਜ ਛੇ ਮਤਲਬ ਉਹਦੀਆਂ ਸਾਈਟ ਹੈਗੀਆਂ ਨੇ, ਐਪਾਂ ਹੈਗੀਆਂ ਨੇ ਵੱਖਰੋ ਵੱਖਰੀਆਂ, ਤੇ AI app ਦੇ ਉੱਤੇ, ਆਰਟੀਫਿਸ਼ਲ ਇੰਟੈਲੀਜੈਂਸ ਜਿਹੜੀ ਐਪ ਹੈਗੀ ਆ, ਉਹਦੇ ਉੱਤੇ ਜਾ ਕੇ ਕਿਸੇ ਦੀ ਕੁਝ ਵੀ ਵੀਡੀਓ ਬਣਾਈ ਜਾ ਸਕਦੀ ਹੈ, ਕਿਸੇ ਵੀ ਪ੍ਰਕਾਰ ਦੀ ਵੀਡੀਓ ਬਣਾਈ ਜਾ ਸਕਦੀ ਹੈ। ਹੁਣ AI app ਜਿਹੜੀ ਚਲਾਈ ਹੈ, ਵਿਗਿਆਨੀਆਂ ਨੇ ਇਹਦੀ ਖੋਜ ਕੀਤੀ ਹੈ, ਤਾਂ ਇਹ ਮਨੁੱਖੀ ਜ਼ਿੰਦਗੀ ਲਈ ਇੱਕ ਬਹੁਤ ਵਧੀਆ ਸਹੂਲਤ ਲਈ ਪੈਦਾ ਕੀਤੀ ਸੀਗੀ। ਲੇਕਿਨ ਸਾਡੇ ਲੋਕ, ਖਾਸ ਕਰਕੇ ਇਹ ਲੋਕ ਜਿਹੜੇ ਹੈਗੇ ਆ, ਇਸ ਨੂੰ ਗਲਤ, ਕਿਉਂਕਿ ਹਰ ਚੀਜ਼ ਦਾ ਇਹ ਗਲਤ ਹੀ ਯੂਜ਼ ਕਰਦੇ ਨੇ, ਹਰ ਚੀਜ਼ ਨੂੰ ਗਲਤ ਉਹਦਾ ਇਸਤੇਮਾਲ ਕਰਦੇ ਆ। ਤੇ ਇਹਦਾ ਵੀ ਜਿਹੜਾ AI app ਦਾ ਹੈਗਾ, ਇਹਦਾ ਵੀ ਬੜਾ ਗਲਤ ਇਸਤੇਮਾਲ ਹੋ ਰਿਹਾ ਹੈਗਾ। ਬੜੀਆਂ ਊਟ ਪਟਾਂਗ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਫੋਨਾਂ ਦੇ ਵਿੱਚ ਛੱਡ ਦਿੱਤੀਆਂ ਜਾਂਦੀਆਂ ਨੇ ਤੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਜਿਹੜਾ ਹੈਗਾ ਉਸ ਨੂੰ ਧੜਾ ਧੜ ਜਿਹੜਾ ਹੈਗਾ ਲਾਈਕ ਸ਼ੇਅਰ ਕਰਦੇ ਰਹਿੰਦੇ ਹੋ। ਦੋਸਤੋ, ਅਸਲ ਦੇ ਵਿੱਚ ਕੀ ਹੈਗਾ ਕਿ ਇਹ ਇੱਕ ਦਿਮਾਗ ਨੂੰ, ਬ੍ਰੇਨ ਨੂੰ, ਮਨੁੱਖੀ ਸੋਚ ਨੂੰ ਡਿਵੈਲਪ ਕਰਨ ਵਾਸਤੇ ਬਣਾਈ ਸੀਗੀ ਕਿ ਉਹ ਵੱਧ ਤੋਂ ਵੱਧ ਦੁਨੀਆ ਭਰ ਦੀਆਂ ਜਾਣਕਾਰੀਆਂ ਹਾਸਲ ਕਰੇ। ਲੇਕਿਨ ਹੋ ਇਸ ਤੋਂ ਉਲਟ ਰਿਹਾ ਹੈ ਕਿ ਸਾਡੇ ਲੋਕ ਜਾਣਕਾਰੀਆਂ ਹਾਸਲ ਕਰਨ ਦੀ ਬਜਾਏ ਕੁਝ ਇਹੋ ਜਿਹੀਆਂ ਰਹੱਸਮਈ ਤੇ ਐਦਾਂ ਦੀਆਂ ਮਤਲਬ ਵੀਡੀਓ ਬਣਾ ਬਣਾ ਕੇ ਜਿਹੜੀਆਂ ਇਹਦੇ ਉੱਤੇ ਛੱਡੀ ਜਾਂਦੇ ਨੇ, ਉਹ 'ਚ ਭਰੀ ਜਾਂਦੇ ਨੇ। ਇਸੇ ਤਰ੍ਹਾਂ ਦੀ ਵੀਡੀਓ ਕੱਲ੍ਹ ਪਰਸੋਂ ਦੀ ਚੱਲ ਰਹੀ ਹੈਗੀ ਆ ਵੀ ਜੈਸਿਕਾ ਦੀ ਜਿਹੜੀ ਸੀਗੀ, ਉਹਨੂੰ ਉਹਦੀ ਡਾਲਫਿਨ ਨੇ ਜਿਹੜਾ ਸੀਗਾ ਉਹ ਕੋਈ ਉਸ ਨੂੰ ਨਿਗਲ ਲਿਆ, ਉਹਨੂੰ ਮਾਰ ਦਿੱਤਾ। ਤੇ ਉਹਦੀਆਂ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾ ਕੇ, ਔਰ ਤੁਸੀਂ ਵੀਡੀਓ ਦੇਖੋ, ਜਿੰਨੀਆਂ ਵੀਡੀਓ ਚੱਲਦੀਆਂ ਨੇ ਵੱਖਰੋ ਵੱਖਰੀਆਂ, ਤੇ ਉਹਦੀ ਜਿਹੜੀ ਬੋਡੀ ਹੈਗੀ ਹੈ ਜਾਂ ਉਹਦਾ ਐਂਗਲ ਹੈਗਾ, ਉਹ ਸਾਰੀਆਂ ਦਾ ਵੱਖਰੋ ਵੱਖਰਾ, ਇੱਕ ਇੱਕ ਐਂਗਲ ਕਿਸੇ ਦਾ ਵੀ ਨਹੀਂ ਹੈ। ਕਿਸੇ ਦੇ ਵਿੱਚ ਉਹ ਜਮੀ ਗੁੜੀਆ ਜਿਹੀ ਦਿਖਾਈ ਹੋਈ ਹੈ, ਕਿਸੇ ਦੇ ਵਿੱਚ ਕੁਛ ਦਿਖਾਈ ਹੋਈ ਹੈ, ਪਰ ਅਸਲ ਦੇ ਵਿੱਚ ਕੀ ਹੈਗਾ, ਇਹ ਸੱਚਾਈ ਮੈਂ ਤੁਹਾਡੇ ਸਭ ਰੂਬਰੂ ਕਰਦਾ ਹੈਗਾ। ਵੇਲ ਟ੍ਰੇਨਰ ਜੈਸਿਕਾ, ਹੁਣ ਇਹਦਾ ਪੂਰਾ ਨਾਮ ਵੀ ਪੁੱਛ ਲਓ, ਜਿਨ੍ਹਾਂ ਨੇ ਉਹ ਵੀਡੀਓ ਬਣਾ ਕੇ ਪਾਈਆਂ ਨੇ, ਸੋਸ਼ਲ ਮੀਡੀਆ ਤੇ ਛੱਡੀਆਂ ਹੋਈਆਂ ਨੇ, ਉਹਨਾਂ ਨੂੰ ਪੂਰਾ ਨਾਮ ਪੁੱਛ ਲਓ, ਨਹੀਂ ਪਤਾ ਕਿਸੇ ਨੂੰ। ਪਰ ਸਿਰਫ ਉਹਨਾਂ ਨੂੰ ਇਹ ਕਿਉਂਕਿ ਉਹਦੀਆਂ ਵੀਡੀਓ ਦੇਖੀਆਂ ਹੋਈਆਂ ਸੀਗੀਆਂ ਔਰ ਉਹਦੀ ਵੀਡੀਓ ਚੱਕ ਕੇ ਉਹਦੇ ਉੱਤੋਂ AI app ਨਾਲ ਬਣਾ ਤੀਆਂ। ਜੈਸਿਕਾ ਰੈੱਡਕਲਿਫ ਉਹਦਾ ਪੂਰਾ ਨਾਮ ਹੈ। ਤੇ ਉਹਦੇ ਵਿੱਚ ਉਹ ਲਿਖਦਾ ਵੀ ਇਹਦੇ ਬਾਰੇ ਜਿਹੜੀ ਵਾਇਰਲ ਵੀਡੀਓ ਹੋ ਰਹੀ ਹੈ, ਬਿਲਕੁਲ ਫੇਕ ਹੈ, ਬਿਲਕੁਲ ਝੂਠੀ ਹੈ, ਇਹੋ ਜਿਹੀ ਕੋਈ ਘਟਨਾ ਨਹੀਂ ਹੋਈ। ਤਾਂ ਜਿਸ ਵਿੱਚ ਉਸ ਨੂੰ ਔਰਕਾ, ਉਹ ਜਿਹੜੀ ਡਾਲਫਿਨ ਜਿਹਦੀ ਟ੍ਰੇਨਿੰਗ ਦਿੰਦੀ ਸੀਗੀ, ਵੇਲ ਮਛਲੀ ਟ੍ਰੇਨਿੰਗ ਦਿੰਦੀ ਸੀਗੀ, ਉਹ ਇੱਕ ਔਰਕਾ ਨਾਂ ਦੀ, ਉਹਦਾ ਨਾਂ ਸੀਗਾ ਮਛਲੀ ਦਾ, ਵੱਲੋਂ ਮਾਰੇ ਜਾਣ ਨੂੰ ਵਿਖਾਇਆ ਗਿਆ। ਪੂਰੀ ਤਰ੍ਹਾਂ ਫੇਕ ਅਤੇ AI ਨਾਲ ਬਣਾਈ ਹੋਈ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਫੈਲ ਰਹੀ ਹੈ। ਅਸਲ ਵਿੱਚ ਇਹੋ ਜਿਹੀ ਕੋਈ ਵੀ ਘਟਨਾ ਨਹੀਂ ਵਾਪਰੀ। ਵੀਡੀਓ ਵਿੱਚ ਇੱਕ 23 ਸਾਲਾਂ ਦੀ ਟ੍ਰੇਨਰ ਨੂੰ ਫੈਸੀਬਲ ਬਲੂ ਵੱਲੋਂ ਮਾਰਿਆ ਪਾਰਕ ਵਿੱਚ ਔਰਕਾ ਨਾਲ ਪ੍ਰਦਰਸ਼ਨ ਕਰਦੇ ਵਿਖਾਇਆ ਗਿਆ, ਜਿੱਥੇ ਉਹ ਔਰਕਾ ਉੱਤੇ ਨੱਚ ਰਹੀ ਹੈ ਤੇ ਫਿਰ ਔਰਕਾ ਉਸ ਨੂੰ ਪਾਣੀ ਵਿੱਚ ਖਿੱਚ ਲੈਂਦੀ ਹੈ, ਉਹਨੂੰ ਡੋਬ ਦਿੰਦੀ ਹੈ ਤੇ ਉਹਨੂੰ ਮੂੰਹ ਦੇ ਵਿੱਚ ਲੈ ਲੈਂਦੀ ਹੈ, ਜਬਾੜਾਂ 'ਚ ਲੈ ਕੇ ਉਹਨੂੰ ਮਾਰ ਦਿੰਦੀ ਹੈ। ਇਹ ਜਿਹੜੀ ਹੈਗੀ ਹੈ, ਤੇ ਇਹ ਹੁਣ ਜਾਣਕਾਰੀ ਕਿਤੋਂ ਮੈਂ ਆਪਣੇ ਕੋਲੋਂ ਲਈ ਗਈ, ਇਹ ਵੀ ਮੈਂ ਜਾਣਕਾਰੀ ਉੱਥੋਂ ਲਈ ਹੈ ਜਿੱਥੋਂ ਇਹਨਾਂ ਲੋਕਾਂ ਨੇ ਉਹ ਜਾਣਕਾਰੀਆਂ ਲੈ ਕੇ ਗਲਤ ਵੀਡੀਓ ਪਾਈਆਂ ਨੇ ਤੇ ਇੱਕ ਮਤਲਬ ਲੋਕਾਂ ਨੂੰ ਚੱਕਰ ਵਿੱਚ ਪਾਇਆ। ਹੁਣ ਇਹ ਘਟਨਾਵਾਂ ਹੋਈਆਂ ਨੇ ਕਿਉਂਕਿ ਜੈਸਿਕਾ ਤੋਂ ਪਹਿਲਾਂ ਵੀ ਕੁਝ ਇੱਦਾਂ ਦੀਆਂ ਟ੍ਰੇਨਰਾਂ ਹੋਈਆਂ ਨੇ ਜਾਂ ਟ੍ਰੇਨਰ ਹੋਏ ਨੇ, ਜਿਨ੍ਹਾਂ ਨੇ ਇਸ ਤਰ੍ਹਾਂ ਦੇ ਪੰਛੀਆਂ ਦੇ ਨਾਲ, ਪਸ਼ੂਆਂ ਨਾਲ ਜਾਂ ਇਹ ਸਮੁੰਦਰੀ ਜੀਵਾਂ ਨਾਲ ਬਹੁਤ ਸਾਰੇ ਕਰਤੱਵ ਕਰਦੇ ਹੁੰਦੇ ਸੀ। ਤੇ ਕੁਝ ਘਟਨਾਵਾਂ ਉਦੋਂ ਪਹਿਲਾਂ ਵਾਪਰੀਆਂ ਨੇ, ਜਿਹੜੇ ਕਿ ਉਹਨਾਂ ਹੀ ਜੀਵਾਂ ਨੇ, ਚਾਹੇ ਉਹ ਮਛਲੀ ਸੀ ਚਾਹੇ ਕੋਈ ਹੋਰ ਜੀਵ ਸੀਗਾ, ਤੇ ਉਹਨਾਂ ਨੇ ਉਹਨਾਂ ਦੀ ਜਾਨ ਲਈ। ਉਹ ਕਦੋਂ ਹੋਈ ਹੈ?
ਇਹ ਵੀਡੀਓ ਕਿੱਥੋਂ ਪ੍ਰਭਾਵਿਤ ਹੈ, ਕਿਹੜੇ ਕਿਸੇ ਸ਼ੈਤਾਨ ਦੇ ਦਿਮਾਗ ਦੇ ਚ ਆਈ ਹੈ, ਉਹ ਕੋਈ ਵੀਡੀਓ ਕਿਤੇ ਪਹਿਲਾਂ ਦੇਖੀ ਹੋਣੀ ਹੈ। 2010 ਵਿੱਚ ਸਵੀਰਲੈਂਡ ਆਰਲੈਂਡੋ ਵਿੱਚ ਟ੍ਰੇਨਰ ਡੌਨ ਬਾਚੋ ਨੂੰ ਔਰਕਾ ਟਿਲੀਕਮ ਵੱਲੋਂ ਮਾਰਿਆ ਗਿਆ 2010 ਦੇ ਵਿੱਚ। 2009 ਵਿੱਚ ਲੋਰੋ ਪਾਰਕ ਵਿੱਚ ਟ੍ਰੇਨਰ ਅਲੈਕਸਿਸ ਮਾਰਟੀਨੇਜ਼ ਨੂੰ ਔਰਕਾ ਵੱਲੋਂ ਮਾਰਿਆ ਗਿਆ। 1991 ਵਿੱਚ ਸੀਲੈਂਡ ਆਫ the Pacific ਵਿੱਚ ਟ੍ਰੇਨਰ ਕੈਲਟੀ ਬਾਇਰਨ ਨੂੰ ਤਿੰਨ ਔਰਕਾਵਾਂ ਵੱਲੋਂ ਮਾਰਿਆ ਗਿਆ। ਇਹ 2010, 9 ਤੇ 1991 ਦੀਆਂ ਘਟਨਾਵਾਂ ਨੇ ਦੋਸਤੋ। ਪਰ ਅੱਜ ਤਾਜ਼ਾ ਘਟਨਾ ਇਹੋ ਜਿਹੀ ਕੁਝ ਵੀ ਨਹੀਂ ਹੋਈ ਹੈ। ਔਰ ਜੈਸਿਕਾ ਦੇ ਬਾਰੇ ਜਿਹੜੀ ਕਰੀ ਦੱਸੀ ਜਾਂਦੀ ਹੈ, ਜੈਸਿਕਾ ਰੈਡਕਲਿਫ ਜਿਹੜੀ ਹੈਗੀ ਆ, ਟ੍ਰੇਨਰ ਜਿਹੜੀ ਦਿਖਾਈ ਜਾ ਰਹੀ ਹੈ, ਜਿਹੜੀ ਅੱਜ ਸੋਸ਼ਲ ਮੀਡੀਆ ਦਿਖਾਈ ਜਾ ਰਹੀ ਹੈ, ਉਹ ਸਹੀ ਸਲਾਮਤ ਹੈ, ਜਿਉਂਦੀ ਹੈਗੀ ਹੈ ਔਰ ਉਹ ਆਪਣਾ ਸ਼ੋਅ ਜਿਹੜਾ ਹੈਗਾ ਉਹ ਕਰ ਰਹੀ ਹੈ। ਲੇਕਿਨ ਸਿਰਫ ਤੇ ਸਿਰਫ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਦੀ ਖਾਤਰ, ਵਿਊ ਲੈਣ ਦੀ ਖਾਤਰ ਕਿਸ ਹੱਦ ਤੱਕ ਜਿਹੜਾ ਹੈਗਾ ਹੇਠਲੇ ਪੱਧਰ ਦੇ ਲੋਕ ਸਾਡੇ ਚਲੇ ਗਏ ਨੇ ਵੀ ਕੁਝ ਵੀ ਗਲਤ ਫਲਤ, ਕੁਝ ਵੀ ਨੰਗਾ ਪੁੰਗਾ ਜਿਹੜਾ ਹੈਗਾ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਛੱਡ ਦਿੰਦੇ ਆ ਤੇ ਲੋਕ ਧੜਾ ਧੜ ਦੇ ਮਗਰ ਲੱਗ ਜਾਂਦੇ ਆ। ਦੋਸਤੋ, ਕਦੇ ਵੀ ਅੱਖਾਂ ਮੀਚ ਕੇ ਵਿਸ਼ਵਾਸ ਨਾ ਕਰੋ। ਅੱਜ AI ਦਾ ਜ਼ਮਾਨਾ ਹੈ, ਕਿਸੇ ਦੀ ਵੀ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕਿਸੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਜਾ ਸਕਦੀ ਹੈ। ਸੋ ਇਹ ਸੱਚ ਨਹੀਂ ਹੈ, ਇਹ ਝੂਠ ਹੈ। ਇਹਦੀ ਪੜਤਾਲ ਕਰੋ। ਤੁਸੀਂ ਜਾਓ ਇਸੇ AI app ਦੇ ਉੱਤੇ, ਗਰੋਕ ਡਾਊਨਲੋਡ ਕਰੋ, ਗਰੋਕ ਦੇ ਵਿੱਚ ਕੱਢ ਕੇ ਸਰਚ ਮਾਰ ਕੇ ਦੇਖੋ, ਗੂਗਲ ਤੇ ਸਰਚ ਮਾਰ ਕੇ ਦੇਖੋ, ਹੋਰ ਬੜੀਆਂ ਸਾਈਟਾਂ ਸਰਚ ਮਾਰ ਕੇ ਦੇਖੋ, ਇਹ ਖਬਰ ਬਿਲਕੁਲ ਝੂਠੀ ਹੈ। ਤੇ ਕੋਈ ਵੀ ਚੀਜ਼, ਕਿਸੇ ਗੱਲ ਨੂੰ ਐਕਸੈਪਟ ਕਰਨ ਤੋਂ ਪਹਿਲਾਂ, ਕਿਸੇ ਗੱਲ ਨੂੰ ਮੰਨਣ ਤੋਂ ਪਹਿਲਾਂ ਖੁਦ ਉਹਦਾ ਰਿਸਰਚ ਮਾਰ ਕੇ ਜ਼ਰੂਰ ਦੇਖੋ, ਕਿਉਂਕਿ ਇਹੋ ਜਿਹੀਆਂ ਬਹੁਤ ਸਾਰੀਆਂ ਐਪਾਂ ਪਈਆਂ ਨੇ ਜਿਹਦੇ ਰਿਸਰਚ ਮਾਰਨ ਦੇ ਨਾਲ ਉਹਦੀ ਸੱਚਾਈ ਸਾਡੇ ਸਾਹਮਣੇ ਆ ਜਾਂਦੀ ਹੈ, ਜਿਵੇਂ ਮੈਂ ਸੱਚਾਈ ਤੁਹਾਡੇ ਸਾਹਮਣੇ ਰੂਬਰੂ ਕੀਤੀ ਹੈ। ਔਰ ਇਹ ਵੀਡੀਓ ਬਿਲਕੁਲ ਫੇਕ ਹੈ ਔਰ ਇਹ ਵੀਡੀਓ ਝੂਠੀ ਹੈ, ਕੋਈ ਸੱਚਾਈ ਨਹੀਂ ਹੈ ਦੋਸਤੋ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣਾ ਵਿਚਾਰ ਜ਼ਰੂਰ ਦੇਣਾ ਔਰ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ। ਤਦ ਤੱਕ ਨਮਸਕਾਰ।